ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ, ਬੱਚਾ ਮਗਰ ਆ ਗਿਆ ਬੱਸੀ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਬਾਈ ਕੱਚੀ ਆ ਗਈ, ਇਹ ਵੀ ਜਰਸੀ ਬਰੀਡ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ 'ਚ ਚਾਰ ਕਿਲੋਮੀਟਰ ਤੇ ਤਪਾ ਰਹਿ ਜਾਂਦਾ ਜੀ, ਅੱਠ ਕਿਲੋਮੀਟਰ ਤੇ ਪੱਖੋ ਕੈਂਚੀਆਂ ਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਛਿਹੱਤਰ ਨੌ ਸੌ ਚੌਂਹਠ ਜੀ, ਬਾਈ ਚਾਰ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਹ ਤੋਂ ਹੀ ਸ਼ੁਰੂ ਕਰ ਦਈਏ ਪਹਿਲੇ ਨੰਬਰ।
ਹਾਂਜੀ ਹਾਂ,
ਕਿਹੜਾ ਸੂਆ ਸੂਈ ਆ?
ਇਹ ਭਲੂਣ ਸੂਈ ਵੀ ਹੈ ਜੀ, ਦੋ ਦੰਦ ਦਾ ਬੱਸੀ।
ਮੂੰਹੋਂ ਦੋ ਦੰਦ ਆ।
ਹਾਂਜੀ ਹਾਂ, ਬੱਚਾ ਹੀ ਹੈ ਜੀ ਹਜੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਜੀ ਦਸ ਬਾਰਾਂ ਦਿਨ ਸੂਈ ਨੂੰ।
ਠੀਕ ਆ।
ਹਾਂਜੀ ਹਾਂ, ਦੁੱਧ ਸਤਾਰਾਂ ਕਿਲੋ ਹੈ ਜੀ, ਸੋਲਾਂ ਮੰਨ ਕੇ ਆ ਜੀ ਅਗਲਾ।
ਤੇ ਕਿੰਨਾ ਦੁੱਧ ਆ ਬਾਈ? ਠੀਕ ਆ।
ਹਾਂਜੀ ਹਾਂ,
ਮੰਨ ਕੇ ਚੱਲੋ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੇ।
ਭਾਵੇਂ ਚਾਰ ਟਾਈਮ ਤਸੱਲੀ ਕਰ ਲਈ ਜੀ।
ਠੀਕ ਆ।
ਹਾਂਜੀ, ਬੱਚਾ ਬੱਸੀ ਹੈ ਜੀ।
ਬੱਚਾ ਕੀ ਆ ਗਿਆ ਇਹਦੇ ਮਗਰ ਬਾਈ? ਬੱਸੀ ਚੰਗੀ ਆ ਨਾ?
ਹਾਂਜੀ ਹਾਂ,
ਬੱਚਾ ਬਾਈ ਮਗਰ ਆ ਗਿਆ ਤੇ ਬੱਸੀ ਬੱਸੀ ਜਰਸੀ ਦੀ ਦੇ ਗਈ ਨਾ ਬਾਈ?
ਹਾਂਜੀ ਹਾਂ, ਜਰਸੀ ਕ੍ਰਾਸ ਆ ਜੀ ਗਾਂ।
ਹੂੰ, ਸਹੀ ਗੱਲ ਆ ਬਾਈ।
ਹਾਂਜੀ ਹਾਂ, ਜਰਸੀ ਤੇ ਐਚ ਐਫ ਦਾ ਮਿਕਸ ਆ ਜੀ ਇਹ।
ਤੇ ਤੇ ਗਰਮੀਆਂ ਦਾ ਤੋਹਫਾ ਆ ਗਿਆ ਨਾ।
ਗਰਮ ਤੋਹਫਾ ਜੀ।
ਸਹੀ ਗੱਲ ਆ। ਜੇ ਕਿਸੇ ਵੀਰ ਨੇ ਐਚ ਐਫ ਦੇ ਬੱਚੇ ਲੈਣੇ ਤਾਂ ਵੀ ਚੰਗੇ ਪਾਊਗੀ।
ਹਾਂਜੀ ਹਾਂ,
ਹੁਣ ਜਿਵੇਂ ਜਰਸੀ ਦਾ ਬੱਚਾ ਤਾਂ ਚੰਗਾ ਦਿੱਤਾ ਹੀ ਆ ਕਿ ਨਹੀਂ?
ਹਾਂਜੀ ਹਾਂ, ਨਗੀਨਾ ਹੀ ਆ ਜੀ, ਇੱਕ ਨੰਬਰ ਆ ਜੀ ਜਵਾਬ,
ਹੂੰ। ਤੇ ਚੋਣ ਚ ਬਾ ਕਿਵੇਂ ਆ ਬਾਈ? ਠੀਕ ਆ। ਲੇਵਾ ਬਾਈ ਚੈੱਕ ਕਰਵਾਉਣਾ, ਲੇਵਾ ਬੜਾ ਚੰਗਾ ਆ ਗਿਆ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਹੈਗਾ। ਬਾਕੀ ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ।
ਖੋਈਂਦੀ ਨਹੀਂ ਜੀ ਕਿਸੇ ਪਾਸੋਂ ਬੱਸੀ।
ਹੂੰ, ਸਹੀ ਗੱਲ ਆ। ਲੇਵਾ ਵਾਲਾ ਚੰਗਾ ਆ ਗਿਆ ਨਾ, ਟਾਈਟ ਲੇਵੇ ਦੀ ਆ ਗਈ ਪੂਰੇ ਦੀ ਲੈ।
ਹਾਂਜੀ ਹਾਂ, ਹਾਂਜੀ ਹਾਂ, ਫਿਕਸ ਆਰਡਰ ਦੀ ਹੈ ਜੀ।
ਹੂੰ, ਫਿਕਸ ਆਰਡਰ ਦੀ ਆ ਗਈ।
ਹਾਂਜੀ,
ਬਾਕੀ ਬਾਈ ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ, ਕੱਲਾ ਕੱਲਾ ਥਣ ਪਿਆ ਗਾ ਪੂਰੀ ਵਿੱਚ।
ਬਾਕੀ ਐਂ ਜੀ ਪੂਰੀ ਵਜਨ ਵਾਲੀ ਐ, ਨਹੀਂ ਵੀ ਕੋਈ ਲਿੱਸੀ ਜੀ ਆ।
ਸਹੀ ਗੱਲ ਆ, ਵਜ਼ਨ ਵਾਲੀ ਆ।
ਹਾਂ, ਫੁੱਟਬਾਲ ਵਰਗੀ ਪਈ ਹੈ,
ਜਰ ਜੇ ਗੱਲ ਕਰੀਏ ਬਾਈ ਆਪਾਂ, ਮਤਲਬ ਕਿ ਦੰਦਾਂ ਜੋ ਹੈ ਇਹਦਾ ਬੱਚਾ ਹੀ ਆ ਕਿ ਨਹੀਂ, ਦੋ ਦੰਦ ਆ?
ਬੱਚਾ ਹੀ ਹੈ ਜੀ ਹਜੇ ਤਾਂ। ਹਾਂਜੀ ਹਾਂ,
ਹੂੰ, ਖੋਲਿਓ ਬਾਈ ਤੋਰੇ ਨੂੰ ਖੋਲ ਕੇ। ਕੱਦ ਦੀ ਗੱਲ ਕਰੀਏ ਤਾਂ ਮੈਂ ਕਹਿਣਾ ਬਾਈ ਅੱਜ ਕਹਿਣ ਦੀ ਲੋੜ ਹੀ ਨਹੀਂ, ਕੱਦ ਐਡਾ ਕੁ ਆ ਗਿਆ ਕਿ ਨਹੀਂ?
ਹਾਂ ਜੀ ਹਾਂ, ਕੱਦ ਤਾਂ ਹੀ ਬੱਚਾ ਹਜੇ ਕਰੂਗੀ ਜੀ ਇਹ, ਹਜੇ ਕਿਹੜਾ ਜੀ ਇਹ ਪੂਰੀ ਗਾਂ ਗਈ, ਹਜੇ ਤਾਂ ਦੰਦਾਂ ਚ ਆ।
ਹੂੰ, ਸਹੀ ਗੱਲ। ਮੈਂ ਕਹਿਣਾ ਬਾਈ ਜਦੋਂ ਨੂੰ ਕੱਦ ਕਰਨਾ ਕਿੱਥੇ ਦੀ ਕਿੱਥੇ ਜਾ ਕੇ ਖੜ ਜਾਣਾ ਹਨਾ।
ਹਾਂ ਜੀ ਹਾਂ,
ਸਹੀ ਗੱਲ ਆ। ਬਾਕੀ ਫੇਸ ਦੇਖੋ ਬਾਈ, ਜਰਸੀ ਵਾਲਾ ਫੇਸ ਆ, ਬਹੁਤ ਪਿਆਰਾ। ਬਾਕੀ ਤੋਰਾ ਤਾਰਾ ਜਮਾ ਇੱਕ ਨੰਬਰ, ਨਵਾਂ ਹਾਣ, ਬੱਚਾ ਆ ਗਿਆ ਹਜੇ ਦੰਦਾਂ ਚੋਂ ਦੋ ਦੰਦ ਆ।
ਐ ਕਰ
ਲੇਵੇ ਦੀ ਜਿਹੜੀ ਫੀਲਿੰਗ ਆ ਬਾਈ ਬਹੁਤ ਕਮਾਲ ਦੀ ਆ ਗਈ। ਤੇ ਅੱਜ ਦਾ ਮੁੱਲ ਕੀ ਰਹਿਣ ਵਾਲਾ ਬਾਈ?
ਮੁੱਲ ਬਲਜਿੰਦਰ ਅੱਗੇ ਵੀ ਆਪਣੇ ਦੇਣ ਲੈਣ ਹੀ ਹੁੰਦੇ, ਮੁੱਲ ਨਹੀਂ ਹੁੰਦੇ।
ਹੂੰ,
ਬਹੱਤਰ ਹਜ਼ਾਰ ਦੀ ਦੇਵਾਂਗੇ ਬੱਸੀ ਜੀ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਮੁੱਲ ਨਹੀਂ ਬਾਈ ਕਰਨਾ, ਬਸ ਦੇਣ ਲੈਣੀ ਕਰਨਾ। ਅੱਗੇ ਵੀ ਬਾਈ ਦੇਣ ਲੈਣੀ ਕਰਦਾ ਗਾ।
ਹਾਂ ਹਾਂ ਜੀ, ਆਇਆ ਵੀ ਇੱਕ ਨਾ ਇੱਕ ਫਿਰੀ ਜਾਂਦੀ ਹੈ, ਬੱਸੀ ਵੀ ਆ ਨਾਲ ਨਗੀਨਾ ਹੀ ਇਹਨੇ ਬਣਨਾ।
ਬਹੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ। ਸਹੀ ਗੱਲ ਆ ਬਾਈ, ਬੱਚੇ ਟੌਪ ਦੇ ਬੱਚਾ ਇਹਨੇ ਬਣਨਾ, ਕਿਉਂਕਿ ਜਿਵੇਂ ਮਾਂ ਇੰਨੀ ਚੰਗੀ ਆ ਤਾਂ ਬੱਚਾ ਵੀ ਗਾਂ ਚੰਗਾ ਹੀ ਹੋਊਗਾ ਕਿ ਨਹੀਂ ਬਾਈ?
ਹਾਂ ਜੀ ਹਾਂ, ਹਾਂ ਹਾਂ ਜੀ ਹਾਂ, ਇਹ ਦੁੱਧ ਹੀ ਬੱਸੀ ਨੇ ਵੀਹ ਲੀਟਰ ਕਰ ਜਾਣਾ। ਜਿੱਥੋਂ ਲਿਆਂਦੀ ਉਹ ਬੰਦਾ ਜੌਬ ਕਰਦਾ ਸੀ ਆਪ,
ਠੀਕ ਹੈ ਬਾਈ।
ਤੇ ਉਹ ਦਾਣਾ ਹੀ ਪਾਉਂਦੇ ਸੀ ਘਰ ਦਾ, ਫੀਡ ਫੂਡ ਨਹੀਂ ਇਹਨੂੰ ਪਾਈ ਉਹਨਾਂ ਨੇ।
ਵੀ ਆਪਣੇ ਘਰ ਦੇ ਦਾਣੇ ਦੀ ਰੱਖੀ ਹੋਈ ਆ।
ਹਾਂ ਜੀ ਹਾਂ, ਜੇ ਸਾਇਲੇਜ ਵਗੈਰਾ ਜਾਂ ਫੀਡ ਵਧੀਆ ਪਊ ਇਹਨੂੰ ਦੁੱਧ ਵੀਹ ਕਿਲੋ ਕਰੂਗੀ ਜੀ।
ਹੂੰ ਬਾਕੀ ਯਾਰ ਜਿਹੜੀ ਫੀਟਿੰਗ ਆ ਮੈਂ ਕਹਿੰਦਾ ਨਾ ਮਿਲੇ ਹਨਾ, ਇਹ ਬਾਹਲੀ ਕਮਾਲ ਦੀ ਫੀਟਿੰਗ ਆ ਗਈ।
ਹਾਂ ਜੀ ਹਾਂ, ਸੀਲ ਠੰਡੀ ਆ ਜੀ, ਦੋਨੇ ਪਾਸੇ ਬਹਿ ਕੇ ਚਲੋ, ਚਾਹੇ ਇੱਕ ਪਾਸੇ ਬਹਿ ਜਾਓ।
ਹੂੰ ਸਹੀ ਗੱਲ ਆ ਬਾਈ। ਦੇਖੋ ਨਾੜਾ ਨੂੜਾ ਦੇਖੋ ਤੇ ਧਾਰਾਂ ਮਾਰੋਗੇ ਬਾਈ ਇਹਦੀ?
ਹਾਂ ਜੀ ਹਾਂ। ਹਾਂ, ਧਾਰਾਂ ਮਾਰ ਦਿਆਂਗੇ ਜੀ।
ਮਾਰ ਦੋ ਬਾਈ। ਠੰਡੀ ਸੀਲ ਬਹੁਤ ਆ ਬਾਈ ਹਨਾ।
ਹਾਂ ਜੀ ਹਾਂ,
ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ ਕਰਮ ਵਾਲੀ। ਤੇ ਚੋਣ ਚਵਾ ਦੇਖੋ,
ਬਾਕੀ ਜਾਨ ਵਾਲੀ ਵੱਛੀ ਆ, ਕੋਈ ਐ ਬਰੀਡ ਵਾਲੀ ਆ ਜੀ, ਇਹਨਾਂ ਕਿਹੜਾ ਲੱਤਾਂ ਮਾਰਨਾ।
ਨਾਲ ਦੀ ਨਾਲ ਉਤਰਿਆ ਯਾਰ। ਮੈਂ ਕਹਿਣਾ ਹਨਾ ਧਾਰਾਂ ਅਜੇ ਦੋ ਵੀ ਨਹੀਂ ਮਾਰੀਆਂ ਹੋਣੀਆਂ ਤੈਨੂੰ। ਕਿਆ ਬਾਤ ਆ ਬਾਈ, ਚੋਣ ਚਵਾ ਦੇਖੋ ਬਾਈ, ਬੜਾ ਚੰਗਾ ਲੱਗਾਗਾ। ਬਰਨ ਵਾਲੀ ਚਵਾਈ ਆ ਹਨਾ ਅਸਲ ਵਿੱਚ।
ਹਾਂ ਜੀ ਹਾਂ,
ਸਹੀ ਗੱਲ ਆ ਬਾਈ, ਬੜੀ ਚੰਗੀ ਚਵਾਈ ਲੱਗੀ ਆ। ਬਾਕੀ ਜਿਹੜਾ ਲੇਵਾ ਨਾ ਬਾਈ ਬਹੁਤ ਸੋਹਣਾ ਹਵਾਨਾ ਆ ਗਿਆ।
ਇੱਕ ਆਰਡਰ ਆ ਜੀ।
ਸਹੀ ਗੱਲ ਆ, ਇਹ ਨਹੀਂ।
ਬਾਕੀ ਗਾਹਾਂ ਨੂੰ ਵਧਣ ਵਾਲੀ ਚੀਜ਼ ਆ ਜੀ ਇਹ।
ਹੂੰ ਹਜੇ ਤਾਂ ਬੱਚਿਆਂ 'ਚ ਹੀ ਆ ਕਿ ਨਹੀਂ ਬਾਈ?
ਹਾਂ ਜੀ, ਬੱਚਾ ਹੀ ਹੈ ਜੀ ਹਜੇ ਤਾਂ,
ਲੈ ਬਾਈ ਦੇਖੋ ਠੰਡੀ ਸੀਲ ਯਾਰ, ਜਿਵੇਂ ਨਾ ਤਾਂ ਬਾਈ ਨੇ ਬੱਚੇ ਹੀ ਛੱਡਿਆ ਨਾ ਨੈਣਾ ਲਾਇਆ, ਕਰਮ ਵਾਲੀ ਮੌਜ ਨਾਲ ਖੜੀ ਆ।
ਜਿਵੇਂ ਮਰਜ਼ੀ ਜੀ। ਹਾਂ ਜੀ, ਕਿਸੇ ਪਾਸੋਂ ਖੁੰਝਦੀ ਨਹੀਂ ਜੀ ਬੱਸੀ, ਬਰੀਡ ਪੱਖੋਂ, ਸਰੀਰ ਪੱਖੋਂ ਕਿਸੇ ਪਾਸੋਂ ਖੁੰਝਦੀ ਹੈ ਹੀ ਨਹੀਂ।
ਹੂੰ ਸਹੀ ਗੱਲ ਆ ਬਾਈ।
ਹਾਂ ਜੀ ਹਾਂ।
ਤੇ ਅੱਗੇ ਬਾਈ ਇਧਰੋਂ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਗੱਭਣ ਆ ਜੀ, ਇਹ ਦੂਜਾ ਸੂਆ ਸੂੰਦੀ ਆ ਜੀ।
ਜਰਸੀ ਆ ਗਈ ਹੈ ਨਾ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ।
ਹਾਂ ਜੀ, ਜਰਸੀ ਆ ਪੰਜਾਬ ਵਾਲੀ, ਫੁੱਲ ਵਜਨ ਵਾਲੀ ਜੀ। ਹਾਂ,
ਠੀਕ ਆ। ਕਿੰਨਾ ਇਹਦਾ ਦੁੱਧ ਪਾਇਆ ਬਾਈ ਪਿਛਲੇ?
ਪਿਛਲੇ ਸੂਏ ਇਹਦਾ ਹੈਗਾ ਸੋਲਾਂ ਸਤਾਰਾਂ ਲੀਟਰਾਂ ਦਾ ਰਿਕਾਰਡ।
ਠੀਕ ਆ।
ਹਾਂ ਜੀ ਹਾਂ, ਉਹਨਾਂ ਕੀ ਆਪਾਂ ਐਤਕੀ ਕਹਾਂਗੇ ਸਤਾਰਾਂ ਅਠਾਰਾਂ ਲੀਟਰ ਦੇ ਦੂਗੀ ਦੁੱਧ ਇਹ, ਐ ਨਹੀਂ ਪਤਾ ਵੀਹ ਵੀ ਦੇ ਦੇ, ਪਰ ਕਹਾਂਗੇ ਆਪਾਂ ਸਤਾਰਾਂ ਅਠਾਰਾਂ ਹੀ।
ਐਤਕੀ ਕਿੰਨੀ ਕਮੀਜ਼ ਆ ਬਾਈ? ਠੀਕ ਹੈ, ਠੀਕ ਹੈ ਬਾਈ।
ਹਾਂ ਜੀ ਹਾਂ।
ਤੇ ਬਾਕੀ ਯਾਰ ਊਂ ਚਮਕ ਵਾਲੀ ਬਹੁਤ ਆ ਨਾ।
ਹਾਂ, ਇਹ ਚੌਂਕ ਵਾਲੀ ਆ, ਜਾਨ ਜਿੰਦ ਵਾਲੀ ਆ, ਪੂਰੀ ਸੀਲ ਠੰਡੀ ਆ ਜੀ।
ਹੂੰ ਸਹੀ ਗੱਲ ਆ, ਜਿੰਦ ਜਾਨ ਵਾਲੀ ਆ। ਹਜੇ ਤਾਂ ਤਿਆਰੀ ਸ਼ੁਰੂ ਕਰੀ ਆ ਨਾ।
ਹਾਂ ਜੀ ਹਾਂ। ਹਾਂ ਜੀ ਹਾਂ, ਹਜੇ ਤਾਂ ਬਣਨਾ ਜੀ ਇਹਨੇ।
ਹੂੰ ਸਹੀ ਗੱਲ ਆ, ਹਜੇ ਤਾਂ ਬਣਨਾ ਬਾਈ, ਤਿਆਰੀ ਸ਼ੁਰੂ ਕਰੀ ਆ।
ਹੂੰ, ਆਹ ਦੇਖੋ ਜੀ, ਲਓ, ਹਜੇ ਤਾਂ ਰਬੜ ਵਾਂਗੂ ਵਾਧਾ ਹੀ ਲੇਵਾ।
ਦਿਖਾਈ ਮੜੀਆਂ ਬਲਟਨਾਂ ਖਿੱਚ ਕੇ ਬਾਈ। ਸਹੀ ਗੱਲ ਆ, ਰਬੜਾਂ ਕੋਈ ਵਾਧਾ ਗਾ ਲੇਵਾ, ਹਜੇ ਤਾਂ ਕੱਚੀ ਪਈ।
ਹਾਂ ਜੀ ਹਾਂ, ਪੰਡ ਬੰਨ ਕੇ ਸੋਣਾ ਜੀ ਇਹਨੇ, ਐ ਨਹੀਂ ਵੀ ਕੋਈ ਐਂ ਸੂਬੂ।
ਹੂੰ ਕੁਛ ਬਣ ਕੇ ਹੀ ਸੂਣਾ ਕਿ ਨਹੀਂ?
ਹਾਂ ਜੀ ਹਾਂ, ਸੀਲ ਠੰਡੀ ਹੈ ਬਾਕੀ।
ਬਾਕੀ ਬਾਈ ਜਿਹੜੀ ਫੈਟ ਆਊਗੀ ਚੰਗੀ ਆਊਗੀ, ਦੁੱਧ ਹੋਊਗਾ ਜਿਹੜਾ ਗਾੜਾ ਹੋਊਗਾ, ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ, ਥਣ ਇੱਕ ਨੰਬਰ ਆ ਗਿਆ, ਨਾੜਾਂ ਨੂੜਾਂ ਫੁੱਲ ਚੰਗੀਆਂ ਆ ਗਈਆਂ ਲੇਵੇ।
ਹਾਂ ਜੀ ਹਾਂ, ਸੀਲ ਠੰਡੀ ਹੈ ਪੂਰੀ।
ਹੂੰ ਤੇ ਬਾਈ ਖੋਲੀ ਜਗਰਾ ਦਿਖਾਈਏ ਆਪਾਂ ਇਹਦਾ ਫੇਸ ਵਗੈਰਾ। ਬਾਕੀ ਇਹ ਕੱਦ ਦੀ ਗੱਲ ਕਰੋਗੇ ਤਾਂ ਬਾਈ ਕੱਦ ਚੰਗਾ ਆ ਗਿਆ, ਕੋਈ ਵੀਰ ਛੋਟੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ, ਫੁੱਲ ਵੱਡੀ ਤੇ ਵਜਨ ਵਾਲੀ ਮੰਨ ਕੇ ਆਇਓ।
ਨਾ ਨਾ ਜੀ।
ਲੈ ਰੰਗ ਰੂਪ ਦੇਖੋ।
ਹਾਂ ਜੀ ਹਾਂ, ਬਾਕੀ ਗਰਮ ਗਰਮ ਦਾ ਤੋਹਫਾ ਜੀ ਇਹ ਵੀ।
ਹੂੰ ਸ਼ਾਈਨਿੰਗ ਚਮਕ ਦੀ ਜੇ ਗੱਲ ਕਰੀਏ ਨਾ ਫੁੱਲ ਆ ਗਈ ਗਰਮ ਵਾਲੀ ਤੇ ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗ ਗਈ ਹੈ। ਕਿੰਨੇ ਦਿਨਾਂ ਦੀ ਕੱਚੀ ਦੱਸਿਆ ਬਾਈ?
ਇਹ ਲੈ ਜੂ ਜੀ ਹਜੇ ਹਫਤਾ।
ਠੀਕ ਆ, ਹਫਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾਇਓ।
ਹਾਂ ਜੀ ਹਾਂ।
ਤੇ ਫੇਸ ਦਿਖਾਈਏ ਮਾੜਾ ਜਿਹਾ ਆਪਾਂ।
ਹਾਂ ਜੀ ਹਾਂ। ਹਾਂ ਜੀ ਹਾਂ, ਦੇਖੋ।
ਕਿਆ ਬਾਤ ਆ, ਬਹੁਤ ਸੋਹਣਾ ਮੂੰਹ ਆ ਹਨਾ।
ਹਾਂ ਜੀ ਹਾਂ, ਬਾਕੀ ਕਾਫੀ ਕਲਰ ਚਾਹੀਏ।
ਹੂੰ
ਹੂੰ
ਤੇ ਮੁੱਲ ਇਹਦਾ ਬਾਈ ਫਿਰ
ਮੁੱਲ ਇਹਦਾ ਜੀ ਜਿੰਨਾ ਮਰਜ਼ੀ ਕਰਾ ਲਓ, ਪੰਜਾਹ ਹਜ਼ਾਰ ਦੀ ਦੇਵਾਂਗੇ ਜੀ ਅੱਜ ਕੱਚੀ ਦਾ ਭਾਅ ਇਹ।
ਜਮਾ ਲੈਣ ਦੇਣ?
ਹਾਂ ਜੀ ਹਾਂ, ਇਹ ਤਾਂ ਸੋੜ ਸੱਪਾ ਹੀ ਹੋਊ ਬਸ।
ਠੀਕ ਆ ਬਾਈ। ਅੱਜ ਅੱਜ ਬਾਈ ਕਹਿੰਦਾ ਕੱਚੀ ਆ ਬਾਈ, ਕੱਚੀਆਂ ਵਾਲਾ ਮੁੱਲ ਹੋਊਗਾ ਜਿਹੜਾ ਦੇਣ ਲੈਣ ਵੀਰ ਨੇ ਇਹਦਾ ਮੁੱਲ ਰੱਖਿਆ ਬਾਈ ਟੋਟਲੀ ਪੰਜਾਹ ਹਜ਼ਾਰ ਰੁਪਏ ਦੀ ਅੱਜ ਬਾਈ ਕਹਿੰਦਾ ਆਪਾਂ ਦੇ ਦੇਣੀ ਆ।
ਹਾਂ ਜੀ ਹਾਂ ਜੀ ਹਾਂ, ਇਨ ਇੰਨੇ 'ਚ ਦਿੰਦਾ ਨਹੀਂ ਜੀ ਕੋਈ ਦੁੱਧ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੇਊ ਇਹ, ਉਹ ਵੀ ਮੱਝ ਵਰਗਾ।
ਠੀਕ ਆ।
ਹਾਂ ਜੀ ਹਾਂ, ਤਿਆਰ ਹੋ ਕੇ ਜੀ ਹੋਰ ਹੋਊ ਰੇਟ, ਜੇ ਕੱਲ ਨੂੰ ਕੋਈ ਕਹੇ ਚਾਰ ਦਿਨ ਖੜ ਗਈ ਵੀ ਉਹਦੇ ਵੀਡੀਓ ਦੇ ਰੇਟ ਤੁਸੀਂ ਇੰਨਾ ਕਰੇ, ਫਿਰ ਤਿਆਰ ਹੋ ਕੇ ਰੇਟ ਉਹੋ ਜਿਹਾ ਹੋਊ ਜੀ।
ਹੂੰ ਸਹੀ ਗੱਲ ਆ ਬਾਈ। ਅੱਜ ਬਾਈ ਕਹਿੰਦਾ ਕੱਚੀ ਆ ਬਾਈ ਤਾਂ ਆਪਾਂ ਪੰਜਾਹ ਹਜ਼ਾਰ ਰੁਪਏ ਦੇਣੀ ਆ, ਜਿੱਦੇ ਹੋ ਗਈ ਤਿਆਰ ਬਾਈ ਉਦੇ ਤਾਂ ਮੁੱਲ ਫਿਰ ਹੋਇਆ ਜੀ ਹੋਣਾਗਾ, ਸਭ ਨੂੰ ਪਤਾ ਕਿ ਨਹੀਂ ਬਾਈ?
ਹਾਂ ਜੀ ਹਾਂ। ਹਾਂ ਜੀ ਹਾਂ।
ਹੂੰ ਬਾਕੀ ਜਿਹੜਾ ਗੈਪ ਆ ਥਣਾਂ ਦਾ ਬਾਈ ਜਾਂ ਲੇਵਾ ਜਿਹੜਾ ਬਹੁਤ ਸੋਹਣਾ ਤਿਆਰ ਕਰੂਗੀ, ਅਸਲ ਵਿੱਚ ਸੋਹਣਾ ਲੈਣਾ ਹਨਾ।
ਹਾਂ ਜੀ ਹਾਂ, ਹਜੇ ਤਾਂ ਜੀ ਕੱਚੀ ਆ, ਦਿੱਖ ਚ ਨਹੀਂ ਆਉਂਦੀ ਉਨੀ।
ਪੰਡ ਵਰਗਾ ਲੇਵਾ ਮੰਨੂ ਜੀ ਪੂਰਾ।
ਸਹੀ ਗੱਲ ਆ।
ਫੇਰ ਸੋਣਾ ਕਿਤੇ ਜਾ ਕੇ।
ਮਲਾਇਮ ਲੇਵੇ ਚ ਆ ਗਈ ਬਾਈ, ਐ ਨਹੀਂ ਹੈਗਾ ਵੀ ਕੱਪੜੇ ਵਰਗਾ ਲੇਵਾ ਹਨਾ।
ਹਾਂ ਜੀ ਹਾਂ।
ਹੂੰ। ਬਾਕੀ ਜਿਹੜਾ ਗੈਪ ਆ ਬਾਈ ਥਣਾਂ ਦਾ, ਦੁੱਧ ਵਾਲੀ ਨਾੜ ਆ ਬਹੁਤ ਚੰਗੀ ਆ ਗਈ, ਤੇ ਮੁੱਲ ਵੀ ਵੀਰ ਨੇ ਉਸ ਹਿਸਾਬ ਨਾਲ ਇਹਦਾ ਅੱਜ ਜਾਇਜ਼ ਹੀ ਰੱਖਿਆਗਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।